ਬੰਗਲਾਦੇਸ਼ 'ਚ ਮਚਿਆ ਹੰਗਾਮਾ, ਕਈ ਮਹੀਨਿਆਂ ਤੋਂ ਹੋ ਰਿਹਾ ਖੂਨੀ ਸਾਕਾ। ਵਿਰੋਧ ਪ੍ਰਦਰਸ਼ਨ 'ਚ ਹਿੰਦੂਆਂ ਤੇ ਵੱਧ ਰਹੇ ਨੇ ਹਮਲੇ। ਹੁਣ ਤੱਕ 300 ਤੋਂ ਵੱਧ ਲੋਕਾਂ ਦੀ ਹੋ ਚੁੱਕੀ ਹੈ ਮੌਤ। ਹਿੰਦੂਆਂ ਦੇ ਘਰਾਂ ਤੇ ਮੰਦਰਾਂ ਨੂੰ ਲਗਾਈ ਜਾ ਰਹੀ ਅੱਗ। ਹਿੰਦੂ ਵਿਰੋਧੀ ਅਨਸਰਾਂ ਵੱਲੋਂ ਖੇਡੀ ਜਾ ਰਹੀ ਖੂਨ ਦੀ ਹੋਲੀ। ਹਿੰਸਾ ਕਾਰਨ ਲਗਾਤਾਰ ਹੋ ਰਹੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਹੀਂ ਲੈ ਰਹੀਆਂ ਨਾਂ। ਹਿੰਦੂਆਂ ਵਿਰੁੱਧ ਹਿੰਸਾ ਅਤੇ ਮੰਦਰਾਂ ਨੂੰ ਸਾੜਨ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਖੂਬ ਹੋ ਰਹੀਆਂ ਵਾਇਰਲ। ਮੀਡੀਆ ਦੀਆਂ ਰਿਪੋਰਟਾਂ ਮੁਤਾਬਿਕ ਹਿੰਦੂ ਔਰਤਾਂ ਨਾਲ ਕੀਤਾ ਜਾ ਰਿਹਾ ਬਲਾਤਕਾਰ। ਬੰਗਲਾਦੇਸ਼ 'ਚ ਖੂਨ ਦੀ ਹੋਲੀ ਖੇਡ ਰਹੇ ਹੈਵਾਨ ਬੱਚੇ, ਬਜ਼ੁਰਗ, ਔਰਤਾਂ 'ਚ ਨਹੀਂ ਕਰ ਰਹੇ ਕੋਈ ਫਰਕ। ਸ਼ੇਖ ਹਸੀਨਾ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੰਦਿਆਂ ਹੀ ਛੱਡਿਆ ਬੰਗਲਾਦੇਸ਼। ਬੰਗਲਾਦੇਸ਼ 'ਚ ਵੱਖ-ਵੱਖ ਹਿੱਸਿਆਂ 'ਚ ਰਹਿਣ ਵਾਲੇ ਹਿੰਦੂ ਖਤਰੇ 'ਚ, ਜੜ੍ਹ ਤੋਂ ਖਤਮ ਕਰਨ ਲਈ ਹਿੰਦੂ ਭਾਈਚਾਰੇ ਨੂੰ ਬਣਾਇਆ ਜਾ ਰਿਹਾ ਨਿਸ਼ਾਨਾ। ਕਿਉਂ ਬੰਗਲਾਦੇਸ਼ 'ਚ ਹੋ ਰਹੇ ਨੇ ਹਿੰਦੂਆਂ ਤੇ ਹਮਲੇ? ਕਿਉਂ ਸਾੜਿਆ ਜਾ ਰਿਹਾ ਮੰਦਰਾਂ ਨੂੰ? ਬੰਗਲਾਦੇਸ਼ 'ਚ ਹਿੰਦੂ ਧਰਮ ਤੇ ਹਮਲਾ ਕਰਨ ਵਾਲਿਆਂ ਨੂੰ ਸਰਕਾਰ ਦਾ, ਪ੍ਰਸ਼ਾਸਨ ਦਾ, ਹਾਲਾਂ ਤੱਕ ਕਿ ਰੱਬ ਦਾ ਨਹੀਂ ਰਿਹਾ ਕੋਈ ਡਰ। ਹੁਣ ਦੇਖਣਾ ਇਹ ਹੋਵੇਗਾ ਕਿ ਕਾਨੂੰਨ, ਸਰਕਾਰ ਜਾਂ ਫਿਰ ਪ੍ਰਸ਼ਾਸਨ ਇਹਨਾਂ ਪੀੜਤਾਂ ਦੀ ਲੈਂਦਾ ਸਾਰ ਜਾਂ ਨਿਰੰਤਰ ਚੱਲਦਾ ਰਹੇਗਾ। ਬੰਗਲਾਦੇਸ਼ 'ਚ ਮਚਿਆ ਹੰਗਾਮਾ, ਕਈ ਮਹੀਨਿਆਂ ਤੋਂ ਹੋ ਰਿਹਾ ਖੂਨੀ ਸਾਕਾ। ਵਿਰੋਧ ਪ੍ਰਦਰਸ਼ਨ 'ਚ ਹਿੰਦੂਆਂ ਤੇ ਵੱਧ ਰਹੇ ਨੇ ਹਮਲੇ। ਹੁਣ ਤੱਕ 300 ਤੋਂ ਵੱਧ ਲੋਕਾਂ ਦੀ ਹੋ ਚੁੱਕੀ ਹੈ ਮੌਤ। ਹਿੰਦੂਆਂ ਦੇ ਘਰਾਂ ਤੇ ਮੰਦਰਾਂ ਨੂੰ ਲਗਾਈ ਜਾ ਰਹੀ ਅੱਗ। ਹਿੰਦੂ ਵਿਰੋਧੀ ਅਨਸਰਾਂ ਵੱਲੋਂ ਖੇਡੀ ਜਾ ਰਹੀ ਖੂਨ ਦੀ ਹੋਲੀ। ਹਿੰਸਾ ਕਾਰਨ ਲਗਾਤਾਰ ਹੋ ਰਹੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਹੀਂ ਲੈ ਰਹੀਆਂ ਨਾਂ। ਹਿੰਦੂਆਂ ਵਿਰੁੱਧ ਹਿੰਸਾ ਅਤੇ ਮੰਦਰਾਂ ਨੂੰ ਸਾੜਨ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਖੂਬ ਹੋ ਰਹੀਆਂ ਵਾਇਰਲ। ਮੀਡੀਆ ਦੀਆਂ ਰਿਪੋਰਟਾਂ ਮੁਤਾਬਿਕ ਹਿੰਦੂ ਔਰਤਾਂ ਨਾਲ ਕੀਤਾ ਜਾ ਰਿਹਾ ਬਲਾਤਕਾਰ। ਬੰਗਲਾਦੇਸ਼ 'ਚ ਖੂਨ ਦੀ ਹੋਲੀ ਖੇਡ ਰਹੇ ਹੈਵਾਨ ਬੱਚੇ, ਬਜ਼ੁਰਗ, ਔਰਤਾਂ 'ਚ ਨਹੀਂ ਕਰ ਰਹੇ ਕੋਈ ਫਰਕ। ਸ਼ੇਖ ਹਸੀਨਾ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੰਦਿਆਂ ਹੀ ਛੱਡਿਆ ਬੰਗਲਾਦੇਸ਼। ਬੰਗਲਾਦੇਸ਼ 'ਚ ਵੱਖ-ਵੱਖ ਹਿੱਸਿਆਂ 'ਚ ਰਹਿਣ ਵਾਲੇ ਹਿੰਦੂ ਖਤਰੇ 'ਚ, ਜੜ੍ਹ ਤੋਂ ਖਤਮ ਕਰਨ ਲਈ ਹਿੰਦੂ ਭਾਈਚਾਰੇ ਨੂੰ ਬਣਾਇਆ ਜਾ ਰਿਹਾ ਨਿਸ਼ਾਨਾ। ਕਿਉਂ ਬੰਗਲਾਦੇਸ਼ 'ਚ ਹੋ ਰਹੇ ਨੇ ਹਿੰਦੂਆਂ ਤੇ ਹਮਲੇ? ਕਿਉਂ ਸਾੜਿਆ ਜਾ ਰਿਹਾ ਮੰਦਰਾਂ ਨੂੰ? ਬੰਗਲਾਦੇਸ਼ 'ਚ ਹਿੰਦੂ ਧਰਮ ਤੇ ਹਮਲਾ ਕਰਨ ਵਾਲਿਆਂ ਨੂੰ ਸਰਕਾਰ ਦਾ, ਪ੍ਰਸ਼ਾਸਨ ਦਾ, ਹਾਲਾਂ ਤੱਕ ਕਿ ਰੱਬ ਦਾ ਨਹੀਂ ਰਿਹਾ ਕੋਈ ਡਰ। ਹੁਣ ਦੇਖਣਾ ਇਹ ਹੋਵੇਗਾ ਕਿ ਕਾਨੂੰਨ, ਸਰਕਾਰ ਜਾਂ ਫਿਰ ਪ੍ਰਸ਼ਾਸਨ ਇਹਨਾਂ ਪੀੜਤਾਂ ਦੀ ਲੈਂਦਾ ਸਾਰ ਜਾਂ ਨਿਰੰਤਰ ਚੱਲਦਾ ਰਹੇਗਾ।